ਸਤਿ ਸ਼੍ਰੀ ਅਕਾਲ ਜੀ, APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਗੱਲ ਕਰਾਂਗੇ ਲੁਧਿਆਣਾ ਸ਼ਹਿਰ ਦੀ। ਅੱਜ ਅਸੀਂ ਪਹੁੰਚੇ ਹਾਂ ਫਿਰੋਜ਼ ਗਾਂਧੀ ਮਾਰਕੀਟ ਇੰਪਰੂਵਲ ਟਰਸਟ ਦੇ ਦਫ਼ਤਰ ਦੇ ਵਿੱਚ, ਜਿੱਥੇ ਕਿ ਅੱਜ ਤਰਸੇਮ ਸਿੰਘ ਭਿੰਡਰ ਜੀ ਇੰਪਰੂਵਲ ਟਰਸਟਮੈਂਟ ਦੇ ਜਿਹੜੇ ਚੇਅਰਮੈਨ ਦਾ ਅਹੁਦਾ ਸੰਭਾਲਣ ਆ ਰਹੇ ਨੇ ਔਰ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੀ ਕੀ ਉਪਰਾਲੇ ਕੀਤੇ ਜਾਣਗੇ।
ਟੇਬਲ ਸਾਈਡ ਤੇ ਕਰਕੇ ਇੱਧਰ ਨੂੰ ਆ ਜਾਓ, ਨਾਲੇ ਸੜਕ ਤੋਂ ਉਦੋਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਵੱਡੇ ਭਾਈ ਸਾਹਿਬ ਤਰਸੇਮ ਸਿੰਘ ਭਿੰਡਰ ਜੀ, ਉਹਨਾਂ ਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ ਗਿਆ ਤੇ ਅੱਜ ਉਹਨਾਂ ਨੂੰ ਕਾਰਜ ਸੰਭਾਲਣ ਵਾਸਤੇ ਤਾਜਪੋਸ਼ੀ ਆ, ਉਹਦੇ ਵਾਸਤੇ ਇੰਨਾ ਇਕੱਠ ਕੀਤਾ ਅਸੀਂ। ਉਹਨਾਂ ਦਾ ਸਾਥ ਦੇਣ ਵਾਸਤੇ ਸਾਰਾ ਕਾਫਲਾ ਲੈ ਕੇ ਉੱਥੇ ਚੱਲੇ ਆ, ਇੰਪਰੂਵਮੈਂਟ ਆਫਿਸ ਆ ਜਿਹੜਾ ਉੱਥੇ।
ਅੱਜ ਭਾਈ ਤੁਹਾਨੂੰ ਪਤਾ ਜਿਵੇਂ ਵੱਡੇ ਭਰਾ ਤਰਸੇਮ ਸਿੰਘ ਭਿੰਡਰ ਜੀ ਨੂੰ ਚੇਅਰਮੈਨ ਬਣਾਇਆ ਗਿਆ ਵਾ, ਬਹੁਤ ਖੁਸ਼ੀ ਦੀ ਗੱਲ ਆ। ਤੇ ਤੁਹਾਡੇ ਸਾਹਮਣੇ ਸਾਰੇ ਭਰਾਵਾਂ ਦਾ ਸਾਥ, ਜਿਹੜੇ ਇੱਕ ਆਵਾਜ਼ ਤੇ 70-80 ਗੱਡੀਆਂ ਲੈ ਕੇ ਆਪਣੇ ਨਾਲ ਆਏ ਆ। ਠੀਕ ਆ ਜੀ, ਅਸੀਂ ਉੱਥੇ ਜਾ ਰਹੇ ਹਾਂ, ਹਜੇ ਅੱਧੇ ਕੁ ਭਰਾ ਬੱਚੇ ਆ ਰਹੇ ਆ, ਬਾਕੀ ਤੁਸੀਂ ਸਾਰਾ ਸ਼ੋਟ ਲੈ ਹੀ ਲਿਓ ਗੱਡੀਆਂ ਦਾ ਵੀ ਕਿੱਦਾਂ ਇਕੱਠ ਹੋਇਆ ਪਿਆ ਵਾ। ਠੀਕ ਹੈ ਨਾ?
ਕਿੱਥੋਂ ਲੈ ਕੇ ਜਾ ਕੇ ਆਪਣਾ ਰੈਲੀ?
ਇਹ ਆਪਾਂ ਪਹਿਲਾਂ ਜਾਵਾਂਗੇ ਜੀ ਤਾਜਪੁਰ ਰੋਡ ਤੋਂ, ਤਾਜਪੁਰ ਰੋਡ ਤੋਂ ਭਿੰਡਰ ਸਾਹਿਬ ਨੂੰ ਹੁੰਦੇ ਹੁੰਦੇ ਇੰਪਰੂਵਮੈਂਟ ਟਰਸਟ ਦਫ਼ਤਰ ਜਾਵਾਂਗੇ।
ਹੋਰ ਕਿਹੜੀ ਕਿਹੜੀਆਂ ਟੀਮਾਂ ਤੁਹਾਡੇ ਨਾਲ ਨੇ ਅੱਜ?
ਹੋਰ ਟੀਮਾਂ ਸਾਰੇ ਸਾਡੇ ਭਰਾ ਵਾ ਜੀ, ਠੀਕ ਹੈ ਨਾ? ਜਿਵੇਂ ਮੇਰਾ ਭਰਾ ਮਨੂੰ ਗਰੇਵਾਲ ਹੋ ਗਿਆ, ਆਪਣਾ ਅਮਨ ਕਾਂਸਲ ਹੋ ਗਏ, ਪ੍ਰਿੰਸ ਗਿੱਲ ਹੋ ਗਿਆ, ਪ੍ਰਿੰਸ ਬੈਂਸ, ਗੋਬਿੰਦ ਗੋਰਾ ਬਾਂਗਟ, ਬੱਬੂ, ਮਿੱਕੀ ਚੌਧਰੀ, ਮਤਲਬ ਦਿਲਵਰ, ਬਹੁਤ ਸਾਰੇ ਭਰਾ ਜਿਵੇਂ ਕਿੰਗ ਜੋਸ਼ੀ, ਹੋਰ ਸਾਰੇ ਹੀ ਭਰਾ ਸਾਡੇ ਮਤਲਬ ਸਾਡੇ ਸਹਿਯੋਗ ਦੇ ਰਹੇ ਆ। ਗੋਬਿੰਦ ਬਿਰਲਾ ਹੋ ਗਿਆ, ਕਾਰ ਜੇ ਨਾਮ ਲੈਣ ਤੇ ਆ ਗਏ ਤਾਂ ਘੰਟਾ ਮੈਨੂੰ ਨਾਮ ਲੈਣ 'ਚ ਹੀ ਲੱਗ ਜਾਣਾ ਜੀ। ਤੁਹਾਡੇ ਸਾਹਮਣੇ ਸਾਰੇ ਭਰਾ ਹੀ ਹਨ ਖੜੇ ਆ ਉਰੇ।
ਦੇਖੋ, ਪਹਿਲਾਂ ਤਾਂ ਜਿਹੜੀ ਤੁਸੀਂ ਜ਼ਿੰਮੇਵਾਰੀ ਦੀ ਗੱਲ ਕੀਤੀ, ਪਹਿਲਾਂ ਤਾਂ ਧੰਨਵਾਦ ਕਰੀਏ ਜੀ ਸੱਚੇ ਪਾਤਸ਼ਾਹ ਦਾ, ਪਾਰਟੀ ਦਾ, ਜਿਨ੍ਹਾਂ ਦੀ ਬਦੌਲਤ ਇਹ ਕਹਿਣ ਨੂੰ ਕਹਿੰਦੇ ਨਾ ਲੋਕ ਕੰਡਿਆਂ ਵਾਲਾ ਤਾਜ ਆ, ਪਰ ਇਹਨੂੰ ਐਕਸੈਪਟ ਕਰਦੇ ਆ ਜੀ। ਪਾਰਟੀ ਨੇ ਜੋ ਮਾਣ ਤਾਣ ਦਿੱਤਾ, ਸੱਚੇ ਪਾਤਸ਼ਾਹ ਨੇ ਦਿੱਤਾ ਤੇ ਉਹਨਾਂ ਦਾ ਧੰਨਵਾਦ ਕਰੀਏ। ਔਰ ਜਿਹੜੀ ਗੱਲ ਚੈਲੰਜ ਦੇ ਰੂਪ 'ਚ ਆ, ਵਧੀਆ ਤਰੀਕੇ ਨਾਲ ਕੰਮ ਕਰਾਂਗੇ ਜੀ, ਕੋਈ ਕੰਮ ਐਸਾ ਨਹੀਂ ਜਿਹੜਾ ਹੋ ਨਹੀਂ ਸਕਦਾ।
ਫਿਰ ਸਰ, ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਸਮਾਂ ਆਪਣੇ ਕੋਲ ਘੱਟ ਹੈ, ਅੱਗੇ ਇਲੈਕਸ਼ਨ ਵੀ ਆ ਰਹੇ ਨੇ ਹਨਾ, ਪਰ ਕੰਮ ਬਹੁਤ ਜ਼ਿਆਦਾ ਨੇ। ਜੇਕਰ ਗੱਲ ਕੀਤੀ ਜਾਵੇ ਤੁਹਾਡੇ ਪੂਰਬੀ ਹਲਕਾ ਦੀ ਹੀ, ਉੱਥੇ ਵੀ ਸਰ ਕੁਝ ਇੱਕ ਮੁਸਲਿਮ ਸਮਾਜ ਵੱਲੋਂ ਵੀ ਇੱਕ ਡਿਮਾਂਡ ਕੀਤੀ ਜਾਂਦੀ ਹੈ ਕਬਰਿਸਤਾਨ ਦੀ, ਅਕਾਲੀ ਸਰਕਾਰ ਵੱਲੋਂ ਜ਼ਮੀਨ ਅਲਾਟ ਕੀਤੀ ਗਈ, ਸਾਬਕਾ ਐਮਐਲਏ ਵੱਲੋਂ ਨੀਂਹ ਪੱਥਰ ਧਰਿਆ ਗਿਆ, ਪਰ ਉਹ ਉੱਥੇ ਦਾ ਉੱਥੇ ਹੀ ਹੈ, ਕਿਤੇ ਨਾ ਕਿਤੇ ਉੱਥੇ ਕੂੜੇ ਦੇ ਢੇਰ ਭਰੇ ਨੇ। ਤਾਂ ਮਤਲਬ ਉਹ ਕੀ ਤੁਹਾਡੀ ਉਹ ਇਹ ਜਿਹੜੇ ਕੰਮ ਨੇ, ਇਹ ਜਿਹੜੇ ਪ੍ਰੋਜੈਕਟ ਨੇ, ਉਹ ਪ੍ਰਾਇਰਟੀ ਤੇ ਹੋਣਗੇ ਸਰ?
ਕਈ ਵਿਕਾਸ ਕਾਰਜ ਅਜੇ ਹੋਣ ਵਾਲੇ ਆ। ਪਿਛਲੀਆਂ ਸਰਕਾਰਾਂ, ਚਾਹੇ ਉਹ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੀ, ਚਾਹੇ ਕਾਂਗਰਸ ਦੀ ਸੀ, ਉਹਨਾਂ ਦਾ ਮੇਨ ਟਾਰਗੇਟ ਇਹ ਹੁੰਦਾ ਸੀ ਵੀ ਇੱਕ ਵਾਰੀ ਨੀਂਹ ਪੱਥਰ ਰੱਖ ਲਓ, ਇਕੱਠ ਕਰਕੇ ਲੋਕਾਂ ਨੂੰ ਦਿਖਾ ਦਿਓ ਤੇ ਵੱਡੇ ਬੋਰਡ ਲਵਾ ਦਿਓ ਤੇ ਲੋਕਾਂ ਨੂੰ ਇਹ ਦੱਸ ਦਿਓ ਵੀ ਅਸੀਂ ਬਹੁਤ ਵੱਡਾ ਵਿਕਾਸ ਕਰਵਾ ਲਿਆ। ਪਰ ਵਿਕਾਸ ਕਰਵਾਉਣ ਦੇ ਸਿਰਫ ਇੱਕ ਉਦਘਾਟਨਾਂ ਤੱਕ ਹੀ ਸੀਮਿਤ ਰਹੇ, ਉਸ ਤੋਂ ਬਾਅਦ ਭੁੱਲ ਜਾਂਦੇ ਆ। ਉਸ ਤੋਂ ਬਾਅਦ ਯਾਦ ਕਦੋਂ ਹੁੰਦੀ? ਜਦੋਂ ਇਲੈਕਸ਼ਨ ਆਉਂਦੇ ਆ। ਪਰ ਆਮ ਆਦਮੀ ਪਾਰਟੀ ਨੇ ਜੋ ਪਬਲਿਕ ਨਾਲ, ਸੰਗਤ ਨਾਲ ਵਾਅਦਾ ਕੀਤਾ ਸੀ, ਉਹ ਹੌਲੀ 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 ਹੌਲੀ, ਤੁਸੀਂ ਵੀ ਦੇਖਦੇ ਹੋ ਅਖਬਾਰਾਂ, ਤੁਸੀਂ ਵੀ ਲਿਖਦੇ ਹੋ ਤੇ ਸੋਸ਼ਲ ਮੀਡੀਆ 'ਚ ਚਲਾਉਂਦੇ ਹੋ ਵੀ ਆਮ ਆਦਮੀ ਪਾਰਟੀ ਵਧੀਆ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ ਔਰ ਜਿਹੜਾ ਵਿਕਾਸ ਦੀ ਗਤੀ ਕਿਤੇ ਰੁਕੀ ਆ, ਉਹਨੂੰ ਬਹੁਤ ਨਿਰੰਤਰ ਤੇਜ਼ੀ ਨਾਲ ਆਪਾਂ ਸ਼ੁਰੂ ਕਰਾਂਗੇ।
ਭਿੰਡਰ ਸਰ, ਅੱਜ ਤੁਹਾਡੀ ਜਿਹੜੀ ਤਾਜਪੋਸ਼ੀ ਹੈ, ਇਹਨੂੰ ਕਿਤੇ ਨਾ ਕਿਤੇ ਅਗਰ ਬਾਹਰ ਅਗਰ ਆਏ ਹੋਏ ਮਹਿਮਾਨਾਂ ਦੀ, ਲੋਕਾਂ ਦੀ ਗੱਲ ਆ ਥੋੜ੍ਹੀ ਤਾਂ ਸ਼ਕਤੀ ਪ੍ਰਦਰਸ਼ਨ ਦਾ ਨਾਂ ਵੀ ਦਿੱਤਾ ਜਾ ਰਿਹਾ ਹੈ।
ਸ਼ਕਤੀ ਪ੍ਰਦਰਸ਼ਨ ਪਾਰਟੀ ਦੇ ਜਿਹਨੂੰ ਸੁਨੇਹਾ ਦਿੱਤਾ, ਚਾਅ ਸੀ, 2-3 ਮਹੀਨੇ ਹੋ ਗਏ ਸੀ ਅਨਾਉਂਸਮੈਂਟ ਹੋਈ ਨੂੰ, ਤੇ ਜਦੋਂ ਕਿਸੇ ਦਾ ਸੁਨੇਹਾ ਆਉਂਦਾ ਸੀ ਵੀ ਆਪਾਂ ਕਿੱਦਣ ਜਾ ਕੇ ਨਗਰ ਸੁਧਾਰ ਟਰੱਸਟ 'ਚ ਜਾਣਾ, ਤੇ ਉਹਨਾਂ ਨੂੰ ਕਹਿੰਦੇ ਰੁਕ ਜਾਓ, ਜਿੱਦਣ ਨੋਟੀਫਿਕੇਸ਼ਨ ਹੋ ਗਿਆ। ਸਰਕਾਰ ਦੇ ਕਈ ਵਾਰੀ ਇਲੈਕਸ਼ਨ ਆ ਗਏ, ਉਹਦੇ ਕਰਕੇ ਥੋੜ੍ਹਾ ਡਿਊ ਹੋ ਗਿਆ ਤੇ ਹਰ ਬੰਦੇ ਨੂੰ ਸੁਨੇਹਾ ਮਿਲਿਆ। ਮੈਂ ਤੇ ਪਰਸੋਂ ਹੀ ਰਾਤ ਨੂੰ ਗੁਜਰਾਤ 'ਚੋਂ ਆਇਆ ਤੇ ਸੁਨੇਹਾ ਇੱਕ WhatsApp 'ਤੇ ਹੀ ਦਿੱਤਾ ਸੀਗਾ ਵੀ ਮੈਂ ਪਰਸੋਂ ਜਾ ਕੇ ਸੇਵਾ ਨੂੰ ਸੰਭਾਲਣਾ ਤੇ ਮੈਂ ਤੁਹਾਡਾ ਸਹਿਯੋਗ ਮੰਗਣ ਲਈ ਆਇਆ, ਵੀ ਸਹਿਯੋਗ ਮੰਗ ਰਿਹਾ ਤੇ ਆਸ ਕਰਦਾ ਤੁਸੀਂ ਮੇਰੇ ਨਾਲ ਜਾਓਗੇ।
ਮੀਡੀਆ ਹਮੇਸ਼ਾ ਚੰਗੇ ਕੰਮਾਂ ਨੂੰ ਪ੍ਰੋਤਸਾਹਿਤ ਕਰਦਾ ਰਿਹਾ ਸਰ, ਪਰ ਇੱਕ ਚੀਜ਼ ਹੈ ਕਿ ਅੱਜ ਇੱਕ ਜਿਹੜੀ ਜਿੱਥੋਂ ਮਨ ਦੁਖਿਆ ਕਿ ਸਰ ਹੁੱਲੜਬਾਜ਼ੀ ਦੇਖਣ ਨੂੰ ਮਿਲੀ, ਮੀਡੀਆ ਕਰਮੀਆਂ ਨਾਲ ਵੀ ਬਹਿਸ ਹੋਈ, ਜਿਹੜੇ ਕਿ ਤੁਹਾਡੇ ਗੱਡੀਆਂ ਵਿੱਚ ਮੁੰਡੇ ਆਏ ਸੀਗੇ, ਹੂਟਰ ਵਜਾਉਂਦੇ ਦਿਖੇ ਗਏ, ਉਸ ਤੋਂ ਬਾਅਦ ਮੀਡੀਆ ਨਾਲ ਬਹਿਸ ਕਰਦੇ ਦਿਖੇ ਗਏ ਔਰ ਮੀਡੀਆ ਨੂੰ ਬਕਾਇਦਾ ਇਹ ਕਹਿੰਦੇ ਵੀ ਸੁਣੇ ਗਏ ਤੇ ਤੁਹਾਨੂੰ ਪੈਸੇ ਦੇ ਕੇ ਸੱਦਿਆ ਗਿਆ। ਮੀਡੀਆ ਭਿੰਡਰ ਸਾਹਿਬ, ਤੁਹਾਨੂੰ ਇਹ ਚੀਜ਼ ਮੈਂ ਪੁੱਛਣਾ ਚਾਹਾਂਗਾ ਔਨ ਕੈਮਰਾ ਕਿ ਤੁਸੀਂ ਕਿੰਨੇ ਕੁ ਪੈਸੇ ਦਿੱਤੇ ਮੀਡੀਆ ਨੂੰ ਅੱਜ ਇੱਥੇ ਬੁਲਾਉਣ ਵਾਸਤੇ?
ਦੇਖੋ, ਜਿਹੜੀ ਗੱਲ ਪਹਿਲਾਂ ਹੂਟਰ ਤੋਂ ਸ਼ੁਰੂ ਕੀਤੀ ਹੈ, ਹੂਟਰ ਮੰਤਰੀ ਸਾਹਿਬਾਨਾਂ ਦੀ ਜਿਪਸੀ ਦੇ ਨਾਲ ਹੋ ਸਕਦਾ ਲੱਗਿਆ ਹੋਵੇ, ਵੱਜਦਾ ਹੋਵੇ, ਪ੍ਰਾਈਵੇਟ ਕਿਸੇ ਦੀ ਗੱਡੀ ਦੇ ਵਿੱਚ, ਸਾਡੇ ਮੇਰੇ ਵਾਲੀ ਗੱਡੀ 'ਚ ਚੈੱਕ ਕਰ ਲਿਓ, ਹੂਟਰ ਨਹੀਂ ਹੈ। ਔਰ ਜੇ ਕਿਸੇ ਨੇ ਕੋਈ ਗੱਲ ਕਹੀ, ਜਿਹੜਾ ਮੇਰੇ ਨਾਲ ਕੋਈ ਆਇਆ ਬੰਦਾ, ਤੁਸੀਂ ਆਹ ਸਾਹਮਣੇ ਖੜ੍ਹੇ ਆ ਜੀ, ਇੱਕ ਬੰਦੇ ਦਾ ਨਾਂ ਲੈ ਕੇ ਉਂਗਲੀ ਖੜ੍ਹੀ ਕਰਕੇ ਕਹਿ ਦਿਓ ਵੀ ਇਹ ਬੰਦੇ ਨੇ ਕਹਿ ਤਾ, ਫਿਰ ਮੈਂ ਜ਼ਿੰਮੇਵਾਰ ਹਾਂ, ਉਹ ਜ਼ਿੰਮੇਵਾਰ ਨਹੀਂ, ਮੈਂ ਜ਼ਿੰਮੇਵਾਰ ਹਾਂ। ਇਹਨਾਂ 'ਚੋਂ ਇੱਕ ਵਾਰੀ ਕਹਾ ਦਿਓ।
ਔਨ ਕੈਮਰੇ ਉਹ ਵੀ ਬੰਦੇ ਹੈਗੇ ਨੇ।
ਔਰ ਦੂਜੀ ਗੱਲ ਕਿ ਇਹ ਤੁਸੀਂ ਪਿਆਰ ਦੇ ਬੱਝੇ ਆਏ ਹੋਏ, ਤੁਹਾਨੂੰ ਤੁਸੀਂ ਦੱਸੋ ਮੈਨੂੰ, ਤੁਸੀਂ ਮੈਨੂੰ ਇਹ ਸਵਾਲ ਕੀਤਾ ਸੀ, ਇਹ ਵੱਡਾ ਸ਼ਕਤੀ ਪ੍ਰਦਰਸ਼ਨ ਕੀਤਾ, ਮੈਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਸਹਿਯੋਗ ਦੇ ਨਾਲ WhatsApp ਦੇ ਉੱਤੇ ਮੈਸੇਜ ਪਾਇਆ ਸੀ। ਤੁਸੀਂ ਦੱਸੋ, ਤੁਹਾਨੂੰ ਮੈਂ ਫੋਨ ਥੋੜ੍ਹੀ ਕੀਤਾ, ਤੁਹਾਨੂੰ ਤਾਂ ਮੈਂ ਮੈਸੇਜ ਪਾਇਆ। ਤੁਸੀਂ ਮੈਸੇਜ ਤੇ ਆਏ ਹੋ, ਤੁਹਾਡਾ ਪਿਆਰ ਖਿੱਚ ਕੇ ਲੈ ਕੇ ਆਇਆ ਮੇਰੇ ਨਾਲ। ਜੇ ਤੁਸੀਂ ਮੇਰੇ ਨਾਲ ਪਿਆਰ ਨਾ ਕਰਦੇ ਹੁੰਦੇ ਤੇ ਮੈਂ ਤੁਹਾਡੇ ਨਾਲ ਕਿਸੇ ਰੂਡਲੀ ਬੋਲਿਆ ਹੁੰਦਾ ਤਾਂ ਤੁਸੀਂ ਮੇਰੇ ਅੱਜ ਆਉਂਦੇ ਨਾ। ਇਹ ਪਿਆਰ ਦੇ ਬੱਝੇ ਤੁਸੀਂ ਕਾਫੀ ਦੇਰ ਤੋਂ ਬੈਠੇ ਹੋ।
ਸਾਡੀਆਂ ਸ਼ੁਭ ਇੱਛਾਵਾਂ sir, thank you ਜੀ।
Thank you.
ਅਸੀਂ ਮਾਨਵ ਮੌਲਿਕ ਅਧਿਕਾਰ ਐਸੋਸੀਏਸ਼ਨ ਇੰਡੀਆ ਦੇ ਮੈਂ ਜਨਰਲ ਸੈਕਟਰੀ ਪੰਜਾਬ ਹਾਂ ਤੇ ਅਸੀਂ ਤਰਸੇਮ ਸਿੰਘ ਭਿੰਡਰ ਜੀ ਨੂੰ ਪੰਜਾਬ ਲੁਧਿਆਣੇ ਦੇ ਚੇਅਰਮੈਨ ਨਿਯੁਕਤ ਕੀਤੇ ਜਾਣ ਤੇ ਵਧਾਈ ਦਿੰਦੇ ਹਾਂ। ਸਾਡੇ ਸਾਰੀ ਸੰਸਥਾ ਵੱਲੋਂ, ਪੂਰੀ ਪੰਜਾਬ ਦੀ ਜਿਹੜੀ ਸੰਸਥਾ ਹੈਗੀ ਹੈ, ਉਹਨਾਂ ਦੇ ਵੱਲੋਂ ਅਸੀਂ ਇਹਨਾਂ ਨੂੰ ਤਹਿ ਦਿਲੋਂ ਵਧਾਈ ਦਿੰਦੇ ਹਾਂ ਵੀ ਇਹਨਾਂ ਦੇ ਜਿਹੜੇ ਕਾਰਜ ਹੈ ਉਹ ਪੂਰੇ ਵਧੀਆ ਢੰਗ ਨਾਲ ਚੱਲਣਗੇ, ਆਪਣਾ ਕੰਮ ਪੂਰਾ ਇਮਾਨਦਾਰੀ ਨਾਲ ਕਰਨਗੇ ਤੇ ਸਾਰੇ ਜਿਹੜੇ ਵੀ ਇਹਨਾਂ ਦੇ ਅਹੁਦੇ ਆ ਉਹਨਾਂ ਦੇ ਮੁਤੱਲਕ ਇਹ ਸਹੀ ਆਪਣਾ ਜੋ ਡਿਊਟੀ ਸੰਭਾਲਣਗੇ। ਪੰਜਾਬ ਦੀ ਸਾਰੀ ਜਨਤਾ ਇਹਨਾਂ ਦੇ ਨਾਲ ਹੈ। ਬਹੁਤ ਇਕੱਠ ਹੈ ਸਾਡਾ ਅੱਜ, ਤਕਰੀਬਨ 300-400 ਗੱਡੀ ਇਹਨਾਂ ਦੇ ਨਾਲ ਆਈ ਹੈ। ਸਾਰੇ ਇਹਨਾਂ ਦਾ ਪਿਆਰ ਦਾ ਸਦਕਾ ਸੀ, ਸਾਰੀ ਇਹਨਾਂ ਦੀ ਮਿਹਨਤ ਦਾ ਸਦਕਾ ਸੀ। ਭਿੰਡਰ ਸਾਹਿਬ ਦੀ ਜੋ ਮਿਹਨਤ ਹੈ, ਬਹੁਤ ਚਿਰ ਤੋਂ ਅਸੀਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ, ਸਾਡੀਆਂ ਸੰਸਥਾਵਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਤੇ ਅਸੀਂ ਇਹਨਾਂ ਨੂੰ ਸਾਰੇ ਹਰ ਪਾਸੋਂ ਵਧਾਈ ਪੱਤਰ ਤੇ ਇਹਨਾਂ ਦਾ ਮਾਣ ਸਤਿਕਾਰ ਕਰਦੇ ਹਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਤਰਸੇਮ ਸਿੰਘ ਭਿੰਡਰ ਨੇ ਜੁਆਇਨਿੰਗ ਕੀਤੀ ਆ ਬਤੌਰ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵਜੋਂ। ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਸਾਡੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਜੀ ਚੀਮਾ, ਸਾਡੇ ਨਿੱਜਰ ਸਾਹਿਬ, ਪੀਟੀਓ ਸਾਹਿਬ ਤੇ ਐਮਐਲਏ ਸਾਹਿਬਾਨ ਸ਼ਹਿਰ ਦੇ ਤੇ ਪਾਰਟੀ ਦੇ ਸੀਨੀਅਰ ਲੀਡਰ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਕੇ ਉਹਨਾਂ ਨੇ ਆਸ਼ੀਰਵਾਦ ਵੀ ਦਿੱਤਾ ਤੇ ਉਹਨਾਂ ਨੂੰ ਕੁਰਸੀ ਤੇ ਵੀ ਬਿਠਾਇਆ।
ਔਰ ਮੁਸ਼ਕਲਾਤ ਜਿਹੜੀਆਂ ਨੇ, ਖਾਸ ਕਰਕੇ ਇੰਪਰੂਵਮੈਂਟ ਟਰਸਟ ਨੂੰ ਕਿਹਾ ਜਾਂਦਾ ਹੈ ਕਿ ਸਫੇਦ ਹਾਥੀ ਹੈਗਾ, ਉਹਨਾਂ ਨੂੰ ਦੇਖਦੇ ਹੋਏ ਉਹਨਾਂ ਦੇ ਵਰਕਰਾਂ ਦਾ ਜਾਂ ਤੁਹਾਡਾ ਸਹਿਯੋਗ ਕਿੱਦਾਂ ਮਿਲੇਗਾ?
ਜਿਹੜੀ ਤੁਸੀਂ ਗੱਲ ਕਹੀ ਆ ਸਫੇਦ ਹਾਥੀ ਵਾਲੀ, ਇਹ ਤਾਂ ਪੰਜਾਬ ਨੂੰ ਪਿਛਲੀਆਂ ਸਰਕਾਰਾਂ ਨੇ ਸਫੇਦ ਹਾਥੀ ਬਣਾ ਦਿੱਤਾ ਸੀ। ਜੇ ਲੋਕਾਂ ਨੇ ਬਦਲਾਅ ਲਿਆਂਦਾ ਤੇ ਇਸ ਕਰਕੇ ਲਿਆਂਦਾ ਕਿ ਪਿਛਲੇ ਸਮੇਂ ਦੇ ਵਿੱਚ 70-72 ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ ਸੀ। ਆ ਹੁਣ ਆਮ ਆਦਮੀ ਪਾਰਟੀ ਸਰਕਾਰ ਬਣੀ ਆ, 10 ਮਹੀਨਿਆਂ ਦੇ ਵਿੱਚ ਬਦਲਾਅ ਨਜ਼ਰ ਆਉਣਾ ਚਾਲੂ ਹੋ ਗਿਆ। 85% ਤੋਂ ਵੱਧ ਲੋਕਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਆਇਆ ਤੇ ਹੋਰ ਵੀ ਜਿਹੜੇ ਵਿਕਾਸ ਦੇ ਕੰਮ ਹੋ ਰਹੇ, ਕਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ, ਹਜ਼ਾਰਾਂ ਦੀ ਗਿਣਤੀ ਨੌਕਰੀਆਂ ਦਿੱਤੀਆਂ। ਆ ਜਿਹੜੇ ਚੇਅਰਮੈਨ ਵੀ ਲਾਉਂਦੇ ਸੀ 4 ਸਾਲ, 4.5 ਸਾਲ ਬਾਅਦ ਸਰਕਾਰਾਂ ਲਾਉਂਦੀਆਂ ਸੀ, ਉਹ ਵੀ ਵਰਕਰ ਨੂੰ ਘਸਾ ਕੇ ਉਹ ਤੋਂ ਬਾਅਦ ਫਿਰ ਉਹਨੂੰ ਉਹਨਾਂ ਸਮੇਂ ਦੇ ਵਿੱਚ ਸਮਝੇ ਨਹੀਂ ਆਉਂਦਾ ਸੀ ਆਪਾਂ ਕੰਮ ਕਿਸ ਤਰੀਕੇ ਨਾਲ ਕਰਨਾ, ਤੇ ਆਪਣੀ ਮਰਜ਼ੀ ਨਾਲ ਕੰਮ ਕਰਾ ਕੇ ਜਦ ਤੱਕ ਉਹਨਾਂ ਦਾ ਕਾਰਜਕਾਲ ਪੂਰਾ ਹੋ ਜਾਂਦਾ ਸੀ। ਤੇ ਇਹ ਸਰਕਾਰ ਨੇ ਬਹੁਤ ਵੱਡੀ ਉਪਲਬਧੀ ਆ ਆਮ ਆਦਮੀ ਪਾਰਟੀ ਦੀ, ਜਿਹਨੇ ਕਿ 6 ਮਹੀਨੇ ਦੇ ਵਿੱਚ ਵਿੱਚ ਪੰਜਾਬ ਦੇ ਸਾਰੇ ਚੇਅਰਮੈਨ ਲਾਤੇ, ਉਹਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ। ਤੇ ਮੈਂ ਤਰਸੇਮ ਸਿੰਘ ਭਿੰਡਰ ਬਾਰੇ ਦੱਸਣਾ ਚਾਹੁੰਦਾ ਕਿ ਇਹ ਜ਼ਮੀਨ ਨਾਲ ਜੁੜਿਆ ਵਰਕਰ ਹੈ, ਇਹਨੂੰ ਹਰ ਬੰਦੇ ਦੀ ਮੁਸ਼ਕਲ ਦਾ ਪਤਾ, ਕਿਉਂਕਿ ਇਹਨਾਂ ਨੇ ਲੋਕਾਂ ਵਿੱਚ ਕੰਮ ਕੀਤਾ ਹੋਇਆ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈ ਜਿਹੜਾ ਇੰਪੋਸੀਬਲ ਹੋਵੇ, ਸਾਰੇ ਪੋਸੀਬਲ ਨੇ। ਤੇ ਤਰਸੇਮ ਸਿੰਘ ਭਿੰਡਰ ਇਸ ਸੇਵਾ ਨੂੰ ਬਹੁਤ ਬਖੂਬੀ ਨਾਲ ਨਿਭਾਉਣਗੇ।
ਤੁਸੀਂ ਜ਼ਮੀਨ ਨਾਲ ਜੁੜੇ ਹੋਏ ਲੀਡਰ ਦੀ ਗੱਲ ਕੀਤੀ ਹੈਗੀ ਹੈ, ਕੁਛ ਹੀ ਦੇਰ ਬਾਅਦ ਕਹਿ ਲਈਏ ਤਾਂ ਮਹੀਨੇ ਕੁ ਬਾਅਦ ਸ਼ਾਇਦ ਅਨਾਉਂਸ ਹੋ ਜਾਏਗਾ ਕਾਰਪੋਰੇਸ਼ਨ ਦੇ ਇਲੈਕਸ਼ਨ। ਜ਼ਮੀਨ ਨਾਲ ਜੁੜੇ ਹੋਏ ਲੀਡਰ ਨੇ, ਫਿਰ ਇਹਦਾ ਮਤਲਬ ਕਾਰਪੋਰੇਸ਼ਨ ਦੇ ਇਲੈਕਸ਼ਨ ਨਾਲ ਚੰਗੀ ਤਰ੍ਹਾਂ ਵਾਕਫ ਹੋਣਗੇ, ਮੁਹੱਲਿਆਂ ਦੀਆਂ ਤਕਲੀਫਾਂ ਨਾਲ ਵੀ ਵਾਕਫ ਹੋਣਗੇ।
ਤਰਸੇਮ ਸਿੰਘ ਭਿੰਡਰ ਪਿਛਲੇ 25 ਸਾਲਾਂ ਤੋਂ ਕੰਮ ਕਰ ਰਿਹਾ ਲੋਕਾਂ ਦੇ ਤੇ ਸਾਰੀ ਪਾਰਟੀ ਦੇ ਲਈ ਕਾਰਪੋਰੇਸ਼ਨ ਦੇ ਵਿੱਚ ਕੰਮ ਵੀ ਕਰਨਾ, ਜਿਹੜੇ ਵਲੰਟੀਅਰ ਕੰਮ ਕਰਨ ਦੇ ਯੋਗ ਨੇ ਉਹਨਾਂ ਦੀ ਹਿਮਾਇਤ ਵੀ ਕਰਨੀ ਆ, ਉਹਨਾਂ ਨੂੰ ਜਿਤਾਉਣਾ ਵੀ ਆ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਵੀ ਬਣਾਉਣਾ।
ਸਹਿਯੋਗ ਰਹੇਗਾ ਸਾਰਿਆਂ ਦਾ?
ਬਿਲਕੁਲ ਬਿਲਕੁਲ, ਸਾਡੀ ਪਾਰਟੀ 'ਚ ਇੱਦਾਂ ਦੀ ਕੋਈ ਕੰਟਰੋਵਰਸੀ ਨਹੀਂ ਹੈ, ਕੋਈ ਧੜੇਬੰਦੀ ਨਹੀਂ ਹੈ। ਸਾਰੇ ਇੱਕ ਦੂਜੇ ਜੋ ਪਾਰਟੀ ਨੇ ਜਿਸ ਨੂੰ ਉਮੀਦਵਾਰ ਬਣਾਤਾ ਉਹਦੀ ਹਰ ਆਪਣੇ ਵਲੰਟੀਅਰ ਨੇ ਮਦਦ ਕਰਨੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਕਿ ਪਿਛਲੇ ਸਮੇਂ ਦੇ ਵਿੱਚ ਜਦ ਸਰਦਾਰ daljeet singh GAREWAL ਨੂੰ ਟਿਕਟ ਦਿੱਤੀ ਸੀ ਤੇ ਆਮ ਲੋਕਾਂ ਵਿੱਚ ਇੱਕ ਭਾਵਨਾ ਸੀ ਕਿ ਤਰਸੇਮ ਸਿੰਘ ਭਿੰਡਰ ਉਹਦੀ ਵਿਰੋਧਤਾ ਕਰੂਗਾ, ਪਰ ਆਮ ਆਦਮੀ ਪਾਰਟੀ, ਖਾਸ ਕਰਕੇ ਮੈਂ ਤਰਸੇਮ ਸਿੰਘ ਭਿੰਡਰ ਦੀ ਗੱਲ ਕਰਾਂਗਾ, ਪਾਰਟੀ ਨੇ ਜੋ ਵੀ ਹੁਕਮ ਲਾਤਾ ਅੱਜ ਤੇ ਇਮਾਨਦਾਰੀ ਨਾਲ ਨਿਭਾਇਆ ਤੇ ਸਾਰੀ ਟੀਮ ਨੇ daljeet singh GAREWAL ਦੀ ਮਦਦ ਵੀ ਕੀਤੀ, MLA ਬਣਾਇਆ। ਤੇ ਜੇ ਅੱਜ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ ਤਰਸੇਮ ਸਿੰਘ ਭਿੰਡਰ ਨੂੰ ਅੱਜ ਜੁਆਇਨਿੰਗ ਸੀ ਤੇ daljeet singh GAREWAL ਨਾਲ ਆਏ ਆ ਤੇ ਸਾਡਾ ਇੱਕ ਟੀਮ ਆ ਸਾਰੀ ਤੇ ਪਾਰਟੀ ਲਈ ਕੰਮ ਕਰਦੀ ਆ ਲੋਕਾਂ ਦੇ ਪ੍ਰਤੀ, ਆਪਣਾ ਕੋਈ ਸਵਾਰਥ ਨਹੀਂ ਇਹਨਾਂ ਦਾ। ਇਸ ਕਰਕੇ ਸਾਨੂੰ ਯਕੀਨ ਆ ਤਰਸੇਮ ਸਿੰਘ ਭਿੰਡਰ ਇਸ ਅਹੁਦੇ ਤੇ ਕਾਮਯਾਬ ਹੋਣਗੇ।
ਧੰਨਵਾਦ ਸਰ।